ਤੱਕ ਪਹਿਲਾਂ ਫਿਲੌਰ ਵਿਖੇ ਜੋ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਭਾਰਤ ਰਤਨ, ਮੈਂ ਕਹੂੰਗਾ ਕਿ ਭਾਰਤ ਰਤਨ ਨਹੀਂ ਸਗੋਂ ਕਿ ਵਿਸ਼ਵ ਰਤਨ ਨੇ ਉਹ, ਜਿਹੜੀ ਉਹਨਾਂ ਦੀ ਮੂਰਤੀ ਉੱਤੇ, ਬੁੱਤ ਉੱਤੇ ਇੱਕ ਨਿੰਦਾਯੋਗ, ਇੱਕ ਅਪਮਾਨਜਨਕ, ਮੈਂ ਕਹੂੰਗਾ ਕਿ ਇਹ ਜਿਹੜੀ ਉਹਨਾਂ ਦੀ ਬੇਅਦਬੀ ਹੋਈ ਆ, ਉਹਨਾਂ ਦੀ ਬੁੱਤ ਦੀ, ਉਹਨਾਂ ਦੀ ਸੋਚ ਦੀ, ਉਹਨਾਂ ਦੇ ਸੰਵਿਧਾਨ ਦੀ, ਜਿਹੜੇ ਕਿ ਭਾਰਤ ਦੀ ਧਰਤੀ ਤੋਂ ਬਾਹਰ ਵਿਦੇਸ਼ਾਂ 'ਚ ਬੈਠੇ ਨੇ, ਗੁਰਪਤਵੰਤ ਪੰਨੂ ਹੁਣਾਂ ਵੱਲੋਂ ਜੋ ਸੁਨੇਹਾ ਲੱਗਿਆ ਉਹ ਅਸੀਂ ਉਹਦੀ ਸਾਰੇ ਆਮ ਆਦਮੀ ਪਾਰਟੀ ਸਮੂਹ ਪੰਜਾਬ ਲੀਡਰਸ਼ਿਪ, ਆਮ ਆਦਮੀ ਪਾਰਟੀ ਹੁਸ਼ਿਆਰਪੁਰ ਲੀਡਰਸ਼ਿਪ, ਅਸੀਂ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ। ਜੋ ਉਹਨਾਂ ਦੀ ਸੋਚ ਆ, ਜੋ ਉਹਨਾਂ ਦੇ ਇਰਾਦੇ ਨੇ ਪੰਜਾਬ ਨੂੰ ਵੰਡਣ ਦੇ, ਸਮਾਜ ਨੂੰ ਵੰਡਣ ਦੇ, ਉਹ ਅਸੀਂ ਕਹਾਂਗੇ ਕਿ ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਣਗੇ। ਪੰਜਾਬ ਜਿਹੜੇ ਵਾਸੀ ਨੇ, ਇੱਕ ਸਮਝਦਾਰ ਵਾਸੀ ਨੇ, ਨਾ ਕਦੀ ਪਹਿਲਾਂ ਕਦੀ ਹੋਇਆ, ਨਾ ਅੱਜ ਹੋਊਗਾ, ਨਾ ਅੱਗੇ ਵੀ ਕਦੀ ਹੋਊਗਾ। ਮੈਂ ਇਹੀ ਕਹੂੰਗਾ ਕਿ ਜੇ ਉਹਨਾਂ 'ਚ ਵਾਕਈ ਕੋਈ ਦਮ ਹੈਗਾ ਸੀ, ਉਹਨਾਂ ਨੂੰ ਵੰਗਾਰਦੇ ਹਾਂ ਆਪਾਂ, ਤੁਸੀਂ ਪੰਜਾਬ ਆਓ, ਤੁਸੀਂ ਭਾਰਤ ਆਓ, ਜੇ ਵਾਕਈ ਤੁਹਾਡੇ 'ਚ ਹਿੰਮਤ ਹੈਗੀ ਹੈ, ਦਲੇਰੀ ਹੈਗੀ ਆ, ਤੁਸੀਂ ਉਂਗਲ ਕਰਕੇ ਦਿਖਾਓ ਬਾਬਾ ਸਾਹਿਬ ਅੰਬੇਦਕਰ ਵੱਲ, ਉਹਨਾਂ ਦੇ ਬੁੱਤ ਵੱਲ, ਤਾਂ ਅਸੀਂ ਤੁਹਾਨੂੰ ਦੱਸਦੇ ਅਸੀਂ ਤੁਹਾਡਾ ਕੀ ਅਸਰ ਅਸੀਂ ਕਰਦੇ ਹੈਗੇ ਆ। ਜੋ ਸਦਮਾ ਲੱਗਿਆ ਸਾਡੇ ਸਮਾਜ ਨੂੰ ਪੂਰੇ ਪੰਜਾਬ ਵਿੱਚ, ਚਾਹੇ ਉਹ ਦਲਿਤ ਸਮਾਜ ਹੋਵੇ, ਚਾਹੇ ਦੂਸਰਾ ਸਮਾਜ ਹੋਵੇ, ਤੇ ਪੂਰੇ ਪੰਜਾਬ ਵਿੱਚ ਜਿੱਦਾਂ ਵੀ ਲੋਕ ਅਸੀਂ ਸਾਰੇ ਭਾਈਚਾਰੇ 'ਚ ਰਹਿੰਦੇ, ਸਾਂਝ 'ਚ ਰਹਿੰਦੇ ਆ, ਤੇ ਉਹਨਾਂ ਦੀ ਮਨਸ਼ਾ ਨੂੰ ਅਸੀਂ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਸੋ ਇਹੀ ਸੁਨੇਹਾ ਸੀ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਲੀਡਰਸ਼ਿਪ ਵੱਲੋਂ, ਜਿਹੜੇ ਉਹਨਾਂ ਦੇ ਮਨਸੂਬੇ, ਜਿਹੜੇ ਇਰਾਦੇ ਹੈਗੇ, ਅਸੀਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਜੀ। ਮੇਰੇ ਨਾਲ ਸਾਡੇ ਇੱਥੋਂ ਦੇ MP ਸਾਹਿਬਾਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਜ਼ੋਨ ਪ੍ਰਧਾਨ ਦੁਆਬਾ ਦੇ ਜਸਵੀਰ ਸਿੰਘ Raja ਗਿੱਲ ਜੀ, MLA Tanda, ਸਾਡੇ ਲੋਕਲ ਇੱਥੋਂ MLA ਬ੍ਰਹਮ ਸ਼ੰਕਰ ਜਿੰਪਾ ਜੀ ਤੇ ਸਾਡੇ ਸਮੁੱਚੀ ਲੀਡਰਸ਼ਿਪ, ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ, ਸਾਡੇ ਐਸਸੀ ਪ੍ਰਧਾਨ ਹੀਰ ਸਾਹਿਬ, ਸਾਰੇ ਇੱਥੇ ਪਹੁੰਚੇ ਨੇ। ਤੇ ਅਸੀਂ ਇਹੀ ਸੁਨੇਹਾ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦੇ, ਬਤਾਉਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਮੈਨੂੰ ਜੋ ਲੱਗਦਾ ਹੈ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਦੇਖਦੇ ਹਾਂ, ਆਪਾਂ ਪ੍ਰੈਸ ਤੇ ਵੀ ਦੇਖਦੇ ਹਾਂ, ਆਪਾਂ ਮੀਡੀਆ 'ਚ ਅਸੀਂ ਉਹਨਾਂ ਨੂੰ ਦੇਖਿਆ, ਆਪਾਂ ਜਦੋਂ ਵੀ ਦੇਖਿਆ ਸੀ ਆਪਾਂ, ਬੀਇੰਗ ਅ ਡਾਕਟਰ, ਮੈਨੂੰ ਜੋ ਲੱਗਦਾ ਕਿ ਉਹਨਾਂ ਦੀ ਹਰਕਤਾਂ ਤੋਂ, ਗੱਲਬਾਤ ਤੋਂ, ਉਹ ਜਿੱਦਾਂ ਕੋਈ ਸਾਈਕੀ ਦੇ ਮਰੀਜ਼ ਹੁੰਦੇ ਨੇ, ਉਹ ਕੋਈ ਮੈਂਟਲੀ ਸਿਕ ਨੇ ਜਾਂ ਮੈਂਟਲੀ ਇਲ ਨੇ, ਜਿਹੋ ਜਿਹੀਆਂ ਗੱਲਾਂ ਕਰਦੇ ਨੇ, ਜਿਹੋ ਜਿਹੀਆਂ ਹਰਕਤਾਂ ਕਰਦੇ ਨੇ। ਜੇ ਕੋਈ ਉਹਨਾਂ ਦਾ ਇੱਕ ਅੱਧਾ ਕੋਈ ਸ਼ੁਭਚਿੰਤਕ ਹੈਗਾ ਵੀ ਆ ਇਸ ਦੁਨੀਆ ਤੇ, ਇਸ ਧਰਤੀ ਤੇ, ਮੈਂ ਕਹੂੰਗਾ, ਉਹਨੂੰ ਬੇਨਤੀ ਕਰੂੰਗਾ, ਪਹਿਲਾਂ ਉਹਨਾਂ ਦਾ ਇਲਾਜ ਕਰਾਓ, ਉਹਨਾਂ ਨੂੰ ਚੈੱਕਅਪ ਕਰਾਓ, ਉਹਨੇ ਦਿਮਾਗ ਦੀ ਉਹਨਾਂ ਦੀ ਕੋਈ ਸਕੈਨਿੰਗ ਕਰਾਓ, ਪਤਾ ਲੱਗੇ ਕਿ ਵਾਕਈ ਉਹ ਸਹੀ ਹੈ ਕਿ ਨਹੀਂ ਸਹੀ ਹੈਗੀ ਆ। ਤੇ ਜਿਸ ਤਰ੍ਹਾਂ ਦੀ ਉਹ ਭਾਸ਼ਣਬਾਜ਼ੀ ਕਰਦੇ ਨੇ, ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਖਾਸ ਕਰਕੇ ਪੰਜਾਬ ਦੇ ਲੋਕ, ਜਿਨ੍ਹਾਂ ਨੂੰ ਹਮੇਸ਼ਾ ਹੀ ਸਾਂਝੀਵਾਲਤਾ, ਆਪਸ ਭਾਈਚਾਰਾ ਜਿਨ੍ਹਾਂ ਨੇ ਬਣਾ ਕੇ ਰੱਖਿਆ, ਅੱਜ ਵੀ ਬਣਾ ਕੇ ਰੱਖਿਆ ਹੈਗਾ ਤੇ ਅੱਗੇ ਬਣਾ ਕੇ ਰੱਖਣਗੇ, ਉਹ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਦੇ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ। ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ ਜੀ। ਧੰਨਵਾਦ ਜੀ।
Thank you doctor Ravjot. Bharat Ratna Baba Saheb Bhim Rao Ambedkar ji ਦਾ, ਜਿਸ ਤਰ੍ਹਾਂ ਡਾਕਟਰ ਰਵਜੋਤ ਜੀ ਨੇ ਦੱਸਿਆ, ਕਿ ਉਹਨਾਂ ਦਾ 134ਵਾਂ ਜਨਮ ਦਿਹਾੜਾ ਇੱਕ ਤਾਂ 14 ਅਪ੍ਰੈਲ ਨੂੰ ਮਨਾਇਆ ਜਾ ਰਿਹਾ ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਜੋ ਵੀ ਟਿੱਪਣੀ ਗੁਰਪਤਵੰਤ ਸਿੰਘ ਪੰਨੂ, ਸੋ ਕਾਲਡ ਗੁਰਪਤਵੰਤ ਸਿੰਘ ਪੰਨੂ ਨੇ ਕੀਤੀ ਹੈ, ਉਹ ਉਸ ਦੀ ਅਸੀਂ ਇੱਕ ਤਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਵੈਸੇ ਵੀ ਜੇਕਰ ਗੱਲ ਕਰੀਏ ਜੋ ਉਹਨਾਂ ਨੇ ਗੱਲਾਂ ਕੀਤੀਆਂ, ਤੇ ਜੇਕਰ ਆਪਾਂ ਸਿੱਖੀ ਦੀ ਗੱਲ ਕਰੀਏ ਤੇ ਸਾਡੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਸੋਚ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰੀਏ, ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ। ਸੋ ਸਾਰੇ ਮਨੁੱਖਤਾ ਦੇ ਏਕਤਾ ਦੀ ਗੱਲ ਕੀਤੀ ਹੈ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਪੈਗੰਬਰਾਂ ਨੇ। ਸੋ ਇੱਕ ਤਾਂ ਜਿਹੜੀ ਅਜਿਹੀ ਟਿੱਪਣੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਆਣੀ, ਮੈਂ ਸਮਝਦਾ ਕਿ ਉਹ ਤਾਂ ਇੱਕ ਨਾਰਮਲ ਧਰਮ ਦੀ ਤਾਂ ਗੱਲ ਛੱਡ ਦਿਓ, ਇੱਕ ਨਾਰਮਲ ਇਨਸਾਨ ਵੀ ਨਹੀਂ ਹੈ। ਸੋ ਇਹਨਾਂ ਲੋਕਾਂ ਦਾ ਇੱਕੋ ਹੀ ਮਕਸਦ ਹੈ ਕਿ ਸਮਾਜ ਦੇ ਵਿੱਚ ਫੁੱਟ ਪਾਉਣਾ ਤੇ ਆਪਣੀ ਰਾਜਨੀਤੀ ਚਮਕਾਉਣਾ, ਕਿਉਂਕਿ ਅੱਜ ਤੱਕ ਜਦੋਂ ਵੀ ਇਹਨਾਂ ਨੂੰ ਕੁਝ ਵੀ ਮਿਲਿਆ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਫੁੱਟ ਪਾਉਣ ਦਾ ਹੀ ਮਿਲਿਆ। ਬਾਕੀ ਜਿੱਥੇ ਤੱਕ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸਵਾਲ ਹੈ, ਉਹ ਆਪ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਸੰਵਿਧਾਨ ਦੇ ਵਿੱਚ ਸਾਰਿਆਂ ਦੇ ਹੱਕਾਂ ਦੀ ਗੱਲ ਕੀਤੀ। ਬਾਬਾ ਸਾਹਿਬ ਨੇ ਸਿਰਫ ਰਿਜ਼ਰਵੇਸ਼ਨ ਤੇ ਗੱਲ ਨਹੀਂ ਕੀਤੀ, ਬਾਬਾ ਸਾਹਿਬ ਨੇ ਰਿਜ਼ਰਵ ਬੈਂਕ ਆਫ India ਦਾ ਸੰਵਿਧਾਨ ਵੀ ਲਿਖਿਆ, ਬਾਬਾ ਸਾਹਿਬ ਨੇ ਔਰਤਾਂ ਦੇ ਹੱਕਾਂ ਦੀ ਵੀ ਗੱਲ ਕੀਤੀ, ਬਾਬਾ ਸਾਹਿਬ ਨੇ ਸਾਰੇ, ਚਾਹੇ ਹਿੰਦੂ ਬਿੱਲ ਹੈ ਜਾਂ ਕੋਈ ਵੀ ਹੈ, ਬਾਬਾ ਸਾਹਿਬ ਨੇ ਹਰ ਟੌਪਿਕ ਤੇ ਗੱਲ ਕੀਤੀ। ਜੇਕਰ ਸੰਵਿਧਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਡਾ ਜਿਹੜਾ ਦੇਸ਼ ਨਾ ਹੁੰਦਾ। ਸੋ ਜਿਹੜੇ ਲੋਕ ਬਾਬਾ ਸਾਹਿਬ ਦੇ ਖਿਲਾਫ ਅਜਿਹੀਆਂ ਟਿੱਪਣੀਆਂ ਕਰਦੇ ਨੇ, ਪਹਿਲਾਂ ਤਾਂ ਮੈਂ ਸਮਝਦਾ ਸੀ ਗੁਰਪਤਵੰਤ ਸਿੰਘ ਪੰਨੂ ਬਾਹਰ ਸੇਫ ਰਹਿ ਸਕਦਾ ਹੈ, ਪਰ ਹੁਣ ਮੈਨੂੰ ਲੱਗਦਾ ਕਿ ਜਦੋਂ ਦੀ ਟਿੱਪਣੀ ਕੀਤੀ ਹੈ, ਸੁਣਨ ਦੇ ਵਿੱਚ ਇਹ ਆਇਆ ਕਿ ਉਹ ਅਮਰੀਕਾ ਤੇ ਕੈਨੇਡਾ 'ਚ ਵੀ ਨਹੀਂ ਲੱਭ ਰਿਹਾ, ਉੱਥੇ ਵੀ ਅੰਡਰਗਰਾਉਂਡ ਹੈ। ਸੋ ਅਸੀਂ ਉਹਨੂੰ ਵੰਗਾਰਦੇ ਹਾਂ ਕਿ ਜੇ ਹਿੰਮਤ ਹੈ ਤੇ ਪੰਜਾਬ 'ਚ ਆ ਕੇ ਜਾਂ ਈਵਨ ਵਿਦੇਸ਼ਾਂ ਦੀ ਧਰਤੀ ਤੇ ਵੀ ਕਿਤੇ ਵੀ ਬੁੱਤ ਦੇ ਸਾਹਮਣੇ ਜਾ ਕੇ ਲੋਕਾਂ ਦੇ ਸਾਹਮਣੇ ਅਜਿਹੀ ਹਰਕਤ ਕਰੇ ਤਾਂ ਲੋਕ ਜ਼ਰੂਰ ਉਹਨੂੰ ਸਬਕ ਸਿਖਾਉਣਗੇ। ਬਾਕੀ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੱਥੇ ਵੀ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ, ਉੱਥੇ ਸਾਡੇ ਕਾਰਜਕਰਤਾ ਜਾ ਕੇ ਆਪਣੇ ਝੰਡੇ ਤੇ ਡੰਡੇ ਲੈ ਕੇ ਉੱਥੇ ਜਿਹੜੇ ਬੁੱਤਾਂ ਦੇ ਸਾਹਮਣੇ ਬਾਬਾ ਸਾਹਿਬ ਦਾ ਜਨਮ ਦਿਨ ਵੀ ਮਨਾਉਣਗੇ ਤੇ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਇੱਕ ਸੰਦੇਸ਼ ਵੀ ਦੇਣਗੇ, ਇੱਕ ਸਿੰਬੋਲਿਕ ਸੁਨੇਹਾ ਵੀ ਦੇਣਗੇ। ਔਰ ਦੂਸਰਾ ਮੈਂ ਇਹ ਵੀ ਬੇਨਤੀ ਕਰਦਾ ਕਿ ਇਹ ਕੱਲਾ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਨਹੀਂ ਹੋ ਸਕਦਾ। ਇਹ ਜਿਹੜੀਆਂ ਵਿਦੇਸ਼ੀ ਤਾਕਤਾਂ ਜਾਂ ਜਿਹੜੀਆਂ ਤਾਕਤਾਂ ਦੇਸ਼ ਦੇ ਵਿੱਚ ਫੁੱਟ ਪਾਉਣਾ ਚਾਹੁੰਦੀਆਂ, ਚਾਹੇ ਕੋਈ ਕੇਂਦਰ ਸਰਕਾਰ ਹੋਵੇ, ਇਹ ਸਾਰਿਆਂ ਦਾ ਕੋਈ ਇੱਕ ਇਕੱਠੇ, ਇਹ ਇਕੱਲੇ ਦਾ ਕੰਮ ਨਹੀਂ ਹੈ, ਸਾਰਿਆਂ ਦਾ ਫੁੱਟ ਪਾਉਣ ਦਾ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਦੁਬਾਰਾ ਡਿਸਟਰਬ ਕਰਨ ਦਾ, ਮੈਂ ਸਮਝਦਾ ਕਿ ਕਿਸੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੜਾ ਪਲਾਨ ਆ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਹੋਮ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਆਪਣੇ ਨੂੰ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰੀ, ਵਿਦੇਸ਼ ਮੰਤਰਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨੌਜਵਾਨ ਜਿਸ ਤਰ੍ਹਾਂ ਬੇਰਹਿਮੀ ਦੇ ਨਾਲ, ਬੇਦਰਦੀ ਦੇ ਨਾਲ ਵਿਦੇਸ਼ਾਂ ਤੋਂ ਤੁਸੀਂ ਦੇਖਿਆ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਦੇਸ਼ 'ਚ ਆ ਰਹੇ ਆ, ਤੇ ਜੇਕਰ ਸਰਕਾਰ 'ਚ ਹਿੰਮਤ ਹੈ, ਕੇਂਦਰ ਸਰਕਾਰ 'ਚ ਹਿੰਮਤ ਹੈ, ਤੇ ਕੇਂਦਰ ਸਰਕਾਰ ਗੁਰਪਤਵੰਤ ਸਿੰਘ ਪੰਨੂ ਵਰਗੇ ਜਿਹੜੇ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਦਾ ਕੋਈ ਧਰਮ ਨਹੀਂ, ਉਹਨਾਂ ਨੂੰ ਇਸ ਤਰ੍ਹਾਂ ਬੇੜੀਆਂ ਪਹਿਨਾ ਕੇ ਦੇਸ਼ ਦੇ ਵਿੱਚ ਲੈ ਕੇ ਆਣ। ਫਿਰ ਦੇਸ਼ ਦੇ ਲੋਕ ਸੰਵਿਧਾਨ ਦੇ ਤਹਿਤ ਪੰਜਾਬ ਦੇ ਲੋਕ ਫਿਰ ਪੰਨੂ ਨੂੰ ਦੱਸਣਗੇ ਕਿ ਸੰਵਿਧਾਨ ਕੀ ਹੁੰਦਾ ਹੈ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਕਿੱਡੀ ਵੱਡੀ ਹੈ। ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ।